ਹਾਂਜੀ, ਦੁਪਹਿਰ ਦਾ ਟਾਈਮ ਤਕਰੀਬਨ 12:30 ਦਾ ਟਾਈਮ ਹੋ ਗਿਆ। ਕੱਦੂ ਕਰਕੇ ਆਇਆ, ਸਵੇਰ ਦਾ ਮੈਂ ਕੱਦੂ ਕਰ ਰਿਹਾ ਸੀਗਾ ਤੇ ਦੋ ਤਿੰਨ ਘਰਾਂ ਦੇ ਕਰਕੇ ਆਇਆ, ਕਿੱਲਾ ਕਿੱਲਾ, ਡੇਢ ਡੇਢ ਕਿੱਲਾ, 4 ਕਿੱਲੇ ਕਰਿਆ, ਉਹਦੀ ਦਿਹਾੜੀ ਬਣਾ ਲਿਆ। ਵਧੀਆ ਕਿਰਾਏ ਦਾ ਕੰਮ ਕਰਦੇ ਨਾ ਆਪਾਂ ਨਾਲ ਬਾਈ, ਕੱਦੂ ਦਾ, ਵਾਹ ਵਹਾਈ ਦਾ ਟਰੈਕਟਰ ਨਾਲ। ਤੇ ਆਹ ਦੇਖੋ ਬਾਈ, ਨਾਲੇ ਤਾਂ ਆਪਾਂ ਤੁਸੀਂ ਕਹੋਗੇ ਫਰੂਟ, ਨਾਲੇ ਇਹਦੀ ਕੋਈ ਗੌਰ ਨਹੀਂ, ਆਪਣੇ ਉਹੀ ਕਿਰਪਾ ਮਹਾਰਾਜ ਦੀ ਲਾਉਣੇ ਆ। ਨਾਰ ਦੇਖੋ ਕਿਵੇਂ ਲੱਗੇ ਨੇ, ਦੇਖੋ ਨਾਰ ਗੁੱਸਿਆਂ 'ਚ ਲੱਗੇ ਨੇ ਬਾਈ ਇਹ। ਥੋੜ੍ਹਾ ਜਿਹਾ ਇਹਦੀ ਕੇਅਰ ਨਹੀਂ ਹੋਈ ਸਾਥੋਂ ਐਤਕੀ, ਨਹੀਂ ਹੋਰ ਵੀ ਵੱਧ ਲਾ ਰਹੇ। ਤੇ ਇੱਧਰ ਲੱਗੀਆਂ ਪਈਆਂ ਨੇ ਤੋਰੀਆਂ, ਤੋਰੀਆਂ ਵੀ ਕਮਾਲ ਨੇ, ਬੀ ਬਹੁਤ ਵਧੀਆ। ਸਾਡੇ ਦੁਕਾਨ ਹੈ ਇੱਥੇ ਰਾਜੀਏ ਪੱਖੋਂ ਤੋਂ ਬਾਈ ਆ ਰਾਜੂ, ਉਹ ਤੋਂ ਲੈਤੇ ਨੇ ਬੀ ਇਹ। ਦੋ ਬਈ ਬੀ ਲਾਏ ਸੀ, ਦੋ ਵੇਲਾਂ ਹੀ ਨੇ ਬਸ ਬਾਈ। ਦੇਖੋ ਕਿੰਨੀਆਂ ਲੱਗੀਆਂ ਪਈਆਂ ਨੇ। ਜੇ ਕੁਛ ਨਾ ਕੁਛ ਲਾਈ ਜਾਵਾਂਗੇ ਮਿਲੀ ਜਾਊ ਕੁਛ ਨਾ ਕੁਛ, ਇਹੀ ਜਿਹੀ ਗੱਲ ਨਹੀਂ। ਆਹ ਦੇਖੋ ਕੱਚੀਆਂ ਨੇ ਸਾਰੀਆਂ ਇਹ, ਬੀ ਬਹੁਤ, ਇਹ ਲੰਮੀਆਂ ਬਹੁਤ ਲੱਗਦੀਆਂ ਨੇ ਬਾਈ, ਇਹ ਜਿਹੜੀਆਂ ਲੱਗਦੀਆਂ ਨੇ। ਸ਼ਹਿਰ 'ਚ ਦੇਖਿਆ ਨਹੀਂ, ਬਾਜ਼ਾਰ 'ਚ ਜਿਹਦੇ ਸਬਜ਼ੀ ਵਾਲਿਆਂ ਕੋਲੇ ਵੀ, ਆਪਣੇ ਵੀ ਲੱਗੇ ਹੋਣੇ ਕਿਤੇ। ਐਤਕੀ ਵਾਹਿਗੁਰੂ ਦੀ ਕਿਰਪਾ ਹੋ ਗਈ, ਕੁਦਰਤੀ ਬੀ ਵਧੀਆ ਮਿਲ ਗਿਆ। ਤੇ ਉਹਨੂੰ ਹੋ ਗਏ 15-20 ਸਾਲ ਸਾਡੇ ਰਾਜੂ ਨੂੰ ਵੀ ਬੀ ਵਧੀਆ ਰੱਖਦਾ, ਪੁਰਾਣੀ ਦੁਕਾਨ ਆ ਉਹਦੀ। ਦੇਖੋ 50 ਰੁਪਏ ਹੋਣੇ ਆ ਤੋਰੀਆਂ, 60। ਆਪਦੇ ਘਰ ਦੀ ਸਬਜ਼ੀ ਦਾ ਫਾਇਦਾ। ਉਹੀ ਬੇਲਾਂ ਬੀ ਦੱਬੇ ਸੀ ਮੈਂ ਸੁੰਨੇ ਥਾਂ 'ਚ। ਤੇ ਇੱਕ ਉਹ ਪਈ ਆ ਉੱਪਰ। ਇੱਥੇ ਆ ਗਈਆਂ ਨੇ ਆਪਾਂ ਨੂੰ 4 ਤੇ 3 7 ਤੇ ਆ ਗਈਆਂ ਨੇ ਬਾਈ। ਹਜੇ ਹੇਠਾਂ ਦੇਖਾਂ, ਇੱਕ ਅੱਧੀ ਹੇਠਾਂ ਤੇ ਆ ਜਾਊ। ਤਕਰੀਬਨ ਪੌਣਾ ਕਿੱਲੋ, ਕਿੱਲੋ ਵਜਨ ਹੈ। ਦੇਖੋ ਇਸ ਤਰ੍ਹਾਂ ਵੇਲ ਆਈ, ਥੱਲੇ ਵੀ ਦੇਖ ਕੇ ਲਿਆਉਣੇ ਆਪਾਂ। ਤੇ ਝੋਨਾ ਦੇਖੋ ਆਪਣਾ, ਸਾਹਮਣੇ ਰਹਿ ਗਈ ਮੋਟਰ ਆਪਣੀ। ਹਾਂਜੀ, ਸਾਰਿਆਂ ਨੂੰ ਸਤਿ SHREE AAKAL ji. ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੋਂ ਹਾਜ਼ਰ ਹਾਂ। ਜੋ ਟਾਈਮ ਹੈ ਸ਼ਾਮ ਦਾ 4 ਵਜੇ ਨੇ। ਤੇ ਮੋਟਰ ਮੱਚੀ ਨੂੰ ਹੋ ਗਈ 14-15 ਦਿਨ, ਇੱਕ ਮੋਟਰ ਨਾਲ ਕਰੀ ਜਾਂਦਾ ਸੀ। ਤੇ ਹੁਣ ਪੈ ਚੱਲੀ ਔੜ, ਔੜ ਪੈਣ ਕਾਰਨ ਸਾਨੂੰ ਇਹ ਕੱਢ ਕੇ ਪਰਸੋਂ ਕੱਢੀ ਸੀ ਤੇ ਹੁਣ ਪਾਉਣੀ ਪੈ ਗਈ। ਤੇ ਤੁਹਾਨੂੰ ਦੱਸ ਦਈਏ ਬੋਰ ਬਾਈ 110 ਫੁੱਟ ਆ ਟੋਟਲ ਕੁੱਲ ਹੀ, ਮਤਲਬ ਕਿ 75-80 ਫੁੱਟ ਤੇ ਪਾਣੀ ਹੈ, 20 ਕੁ ਫੁੱਟ ਪਾਣੀ 'ਚ ਮੋਟਰ ਚੱਲਦੀ ਹੈ। ਥੋੜ੍ਹਾ ਹੀ ਹੈ ਪਾਣੀ ਭਾਵੇਂ ਇਹਦਾ, ਨਾਲ ਜਦੋਂ ਇੱਕ ਮੋਟਰ ਦੇ ਇੱਕ ਮੋਟਰ ਹੋਏ ਨੇ, ਦੁੱਗਣਾ ਪਾਣੀ ਬਣ ਜਾਂਦਾ। ਤੇ ਹੁਣ ਮੈਂ ਔੜ ਕਰਕੇ ਹੁਣ ਪਾਣੀ ਦੀ ਬਹੁਤ ਕਿੱਲਤ ਆ ਰਹੀ ਹੈ। ਇੱਕ ਲਾਈਟ ਬਾਹਲੀ ਘੱਟ ਆਉਂਦੀ ਹੈ, ਜੇ ਲਾਈਟ ਵੀ ਪੂਰੀ ਆਉਂਦੀ ਹੈ ਫਿਰ ਵੀ ਕਰੀ ਜਾਵੇ। ਇਸੇ ਕਰਕੇ ਅਸੀਂ ਹੁਣ ਮੋਟਰ ਕੱਢ ਕੇ ਪਾਈ ਆ। ਹੈਗਾ ਗੁਰਜੀਤ ਮਿਸਤਰੀ ਸਾਡੇ ਕੋਲੇ। ਤੇ ਚੱਲ ਕਰ ਸੁੱਖ ਬਹੁਤ ਹੋ ਗਿਆ, ਆਹ ਵੀ ਕ੍ਰੋਸ ਤੇ ਹੋ ਗਿਆ। ਢੀਂਗਾ ਹੁੰਦਾ ਜਿਹੜਾ, ਸਾਡੇ ਤਾਂ ਇਹਨੂੰ ਢੀਂਗਾ ਕਹਿੰਦੇ ਨੇ, ਅੱਡੋ ਅੱਡ ਏਰੀਏ 'ਚ ਨਾਂ ਹੈਗਾ, ਸਾਡੇ ਢੀਂਗਾ ਕਹਿੰਦੇ ਨੇ। ਇਹ ਕ੍ਰੋਸ ਤੇ ਹੋ ਗਿਆ, ਹੁਣ ਇਹਨਾਂ ਡਿਲੀਵਰੀਆਂ ਪਾਈ ਜਾਣਾ, ਗੇਅਰ ਸਿਸਟਮ ਲੱਗ ਗਿਆ ਇਹਦੇ 'ਚ ਸਾਰਾ।
ਆਹ ਬੰਦੇ ਪਤਾ ਨਹੀਂ ਕੀ ਲਿਖਿਆ ਗਿਆ ਨੇ ਰੱਬ ਨੂੰ। ਇਹ ਬਸ ਇਹੀ ਜਾਣੀ ਆ ਜਾਨ ਸਰੀਰ ਦੀ ਹੈ। ਬਾਹਲੀ ਕਮਾਈ ਕਰੀ ਆ ਵਿਚਾਰਿਆਂ ਨੇ ਯਾਰ। ਤਿੰਨ ਚਾਰ ਜਾਣੇ, ਇੱਕ ਮੈਂ ਮੋਦੀ ਨੂੰ ਖੜਾਵਾਂਗੇ, ਦੋਨੇ ਬਾਈ ਹੁਰੀਆਂ ਨੂੰ, ਇੱਕ ਹੋਰ ਕਿਹੜਾ ਸੀ? ਹਾਂ, ਬਾਹਲਾ ਜੱਗੀ ਦਾ ਬੈਠਾ ਹੀ ਹੈ, ਇੱਕ ਹੋਰ ਹੈਗਾ, ਪਤਾ ਨਹੀਂ ਕਿਹੜਾ ਸੀ ਯਾਰ। ਬਾਹਲੀ ਕਮਾਈ ਕਰੀ ਆ ਯਾਰ। ਮੋਦੀ ਦੇ ਪੈਰ ਵਿੰਗੇ ਹੋ ਗਏ, ਮੋਦੀ ਦੇ ਪੈਰ ਵਿੰਗੇ ਹੋਏ ਪਏ ਨੇ। ਆਹ ਚਾਚੇ ਨੇ ਬਹੁਤ, ਇਹ ਚਾਚਾ ਛੋਟਾ ਰਹਿ ਗਿਆ ਵਿਚਾਰੇ, ਛੋਟੇ ਹੁੰਦੇ ਨੂੰ ਕੰਮ ਤੇ ਲਾਤਾ।
ਉਹ ਬਣਾਤੀ ਉਹ।
ਤੈਨੂੰ ਕੈਨੇਡਾ ਤੱਕ ਦਿਖਾ ਦਿੰਦੇ ਅੱਜ ਵੀ ਸਾਡੇ ਪਿੰਡ ਦੇ ਬੰਦੇ ਨੇ ਕੰਮ ਵਾਲੇ ਮਿਹਨਤੀ ਆ। ਗਰਮੀਆਂ ਬਾਈ, ਹਰ ਆਪ ਨੂੰ ਹੱਲਾਸ਼ੇਰੀ ਦੇ ਕੇ ਚੱਲਦੇ ਨੇ ਵਿਚਾਰੇ। ਤੇ ਸਾਡੇ ਤਾਂ ਮੀਂਹ ਨਹੀਂ ਪਿਆ ਅੱਜ, 26ਵਾਂ ਦਿਨ ਆ, 27ਵਾਂ ਦਿਨ ਹੋ ਗਿਆ ਮੀਂਹ ਪਏ ਨੂੰ। ਆਪਾਂ ਪਾ ਰਹੇ ਹਾਂ ਮੋਟਰ ਅੱਜ, ਮੋਟਰ ਦੀ ਇੱਕ ਹੋ ਗਈ ਪਿੰਨ ਜਿਹੜੀ ਵਿਚਾਲੇ ਹੁੰਦੀ ਹੈ, ਤੇ ਹੁਣ ਨਵੀਂ ਪਾ ਰਹੇ ਹਾਂ, ਨਵੀਂ ਸੈੱਟ ਨਹੀਂ ਆ ਰਹੀ, ਕਟਰ।
ਮੈਨੂੰ ਤਾਂ ਐਂ ਸੀ ਹੁਣ ਤੂੰ 1200 ਰੁਪਏ ਇੱਥੇ ਸਾਡੇ ਪਿੰਡ ਲਾ ਕੇ ਗਏ ਤਾਂ ਉਸ ਤੋਂ ਬਾਅਦ ਮੈਂ ਚੱਲ 1200 ਦੇ ਨਾਲ 100 ਰੁਪਏ ਹੋਰ ਵੱਧ ਮਿਲ ਜਾਂਦਾ।
ਇੱਧਰ ਉਲਝਿਆ ਪਿਆ ਕੰਮ।
ਮਰਜ਼ੀ ਲੈ ਲੈ ਯਾਰ, ਹੁਣ ਤਾਂ ਮੈਂ ਫਸਿਆ ਹੋਇਆ, ਜਿਵੇਂ ਮਰਜ਼ੀ ਕਰ ਲੈ ਤੇ ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ ਲੈ। ਮੈਂ ਤਾਂ 700 ਲੈਣਾ, 700 ਲੈ ਲਾ ਭਾਵੇਂ, ਕੋਈ ਚੱਕਰ ਨਹੀਂ ਹੈ।
ਜੰਮੀ ਨਮਾਤੀ ਕਰਤੀ, ਆਰਾਮ ਨਾਲ ਬਹਿ ਜਾ ਹੁਣ। ਚੰਗਾ, ਹੁਣ ਏਸੀ 'ਚ ਵੜ ਜਾਏਂਗੀ। ਕੀ ਹੋ ਗਿਆ? ਨਮਾਈ ਹੈ ਜੀ ਹੁਣ ਇਹ ਸੁਕਾਉਂਦੀ ਆਪਦੇ ਆਪ ਨੂੰ। ਮੰਜੇ ਥੱਲੇ ਵੜੀ ਬੈਠੀ, ਪੱਖੇ ਤੋਂ ਬਿਨਾਂ ਇਹ ਨਹੀਂ ਸਾਹ ਲੈਂਦੀ ਹੈਗੀ। ਹੁਣ ਰਾਤ ਨੂੰ ਏਸੀ 'ਚ ਪਊਗੀ, ਫੇਰ ਰਾਤ ਨੂੰ ਜਦੋਂ ਵੀ ਉੱਠਦੇ ਆ ਬਾਹਰੇ ਗੇੜਾ ਦਿੰਦੀ ਆ, ਫੇਰ ਨਿਕਲ ਆਉਂਦੀ ਆ, ਆਪ ਹੀ ਬਾਹਰ ਖੋਲ੍ਹ ਲੈਂਦੀ ਹੈਗੀ। ਬਹੁਤ ਭੈੜੀ ਹੈਗੀ ਇਹ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਪੁੱਤ। ਵੈਰੀ ਗੁੱਡ, ਬਾਹਲੀ ਸਿਆਣੀ ਹੈ ਤਾਂ। ਬਹਿ ਜਾ। ਹਾਂਜੀ ਦੋਸਤੋ, ਬੜੀ ਗਰਮੀ ਹੈ ਤੇ ਜਿਹੜਾ ਹੁਣ ਦਾ ਟਾਈਮ ਆ ਸ਼ਾਮ ਦਾ 6 ਵੱਜਣ ਵਾਲੇ ਨੇ। ਮੋਟਰ ਪਾ ਕੇ ਆਇਆ, ਭਿੱਜੇ ਪਿਆ ਗਰਮੀ ਨਾਲ, ਹਾਲਾਤ ਦੇਖੋ ਕੀ ਹੋਏ ਪਏ ਨੇ। ਤੇ ਤੁਸੀਂ ਪੁੱਛ ਰਹੇ ਸੀ ਵੀ ਜਿਹੜੀ ਮੱਝ ਨੂੰ ਤੁਸੀਂ ਆਪਣਾ ਅਤੇ ਮੁਸਕ ਕਪੂਰ ਤੇ ਫਲੈਣ ਦੀਆਂ ਗੋਲੀਆਂ ਦਿੱਤੀਆਂ ਸੀ। ਹਾਂ ਬਾਈ ਜੀ, ਉਹ ਰਹਿ ਗਈ ਸੀ। ਜਿਹੜੀ ਮੱਝ ਦੇ ਭਾਰ ਪੈਂਦਾ, ਮੈਂ ਉਸੇ ਬਾਰੇ ਦੱਸਦਾ ਪੁੱਛਦਾ ਹੁੰਦਾ ਵੀ ਕਿਹੜੀ ਦਵਾਈ ਦਈਏ। ਦਵਾਈਆਂ ਦਾ ਪਤਾ ਲੱਗ ਗਿਆ ਹੁਣ, ਜਿੰਨਾ ਵੀ ਵੀਰਾਂ ਨੇ ਦੱਸਿਆ ਧੰਨਵਾਦ। ਤੇ ਮੱਝ ਠੀਕ ਆ ਹੁਣ, ਬਹੁਤ ਠੀਕ ਆ ਗਈ ਝੋਟੀ, ਤੇ ਉਹ ਦਵਾਈ ਬਹੁਤ ਸਕਸੈਸਫੁੱਲ ਆ ਗਈ। ਤੇ ਆਪਣੀ ਮੱਝ ਹੁਣ 28 ਤਰੀਕ ਨੂੰ ਛੇਵਾਂ, ਅੱਜ 28 ਹੋ ਗਈ ਹੋਣੀ, ਤੇ ਛੇਵਾਂ ਮਹੀਨਾ ਲੱਗ ਚੁੱਕਿਆ ਤੇ 5 ਮਹੀਨਿਆਂ ਦੀ ਗੱਭਣ ਹੋ ਗਈ। ਤੇ ਚੱਲ ਭਾਰ ਤਾਂ ਗਰਮੀ ਗੁਰਮੀ ਦੇ ਹੋਆ ਬਾਈ ਪੈ ਗਿਆ ਹੋਣਾ, ਚੱਲ ਸਾਰੇ ਨਹੀਂ ਕਿਸੇ ਦੇ। ਤੇ ਉਹ ਮੁਸਕ ਕਪੂਰ ਬਸ ਟੀਕਾ ਭਰਾਉਣ ਤੋਂ ਪਹਿਲਾਂ ਜਾਂ ਦੁੱਧ ਰਲਾਉਣ ਤੋਂ ਪਹਿਲਾਂ, ਆਪਾਂ ਸਾਹਨ ਕੋਲ ਲਿਜਾਣ ਤੋਂ ਪਹਿਲਾਂ ਉਹਨੂੰ ਇੱਕ ਵਾਰ ਜ਼ਰੂਰ ਮੁਸਕ ਕਪੂਰ ਦੀਆਂ 2 ਟਿੱਕੀਆਂ ਤੇ ਦੋ ਫਲੈਣ ਦੀਆਂ ਗੋਲੀਆਂ ਇਹ ਦੇ ਦਿਓ, ਤੇ 2-4 ਘੰਟੇ ਬਾਅਦ ਜਾਂ ਸ਼ਾਮ ਨੂੰ ਉਹਨੂੰ ਕ੍ਰਾਸ ਕਰਾ ਦਿਓ ਜਾਂ ਸੀਮਨ ਭਰਾ ਦਿਓ ਉਹਦੇ, ਤੇ ਇਹਦਾ ਬਹੁਤ ਵਧੀਆ ਰਿਜ਼ਲਟ ਹੈਗਾ। ਤੇ ਮੈਂ 2 ਵਾਰੀ ਪਰਤਿਆ ਲਿਆ, ਇੱਕ ਮੱਝ ਤੇ ਇੱਕ ਝੋਟੀ ਤੇ, ਦੋਨੇ ਹੀ ਰਹਿ ਗਈਆਂ ਆਪਣੀਆਂ। ਤੇ ਇਹੀ ਦੱਸਣਾ ਸੀ ਕੁਛ ਗੱਲਾਂ। ਤੁਸੀਂ ਪੁੱਛ ਰਹੇ ਹੋ ਵੀ ਆਪਣਾ ਖੇਤੀ ਬਾਰੇ ਵੀ ਤੁਹਾਡੇ ਬਾਈ ਕਿੰਨਾ ਵਾਹਣਾ ਜੇ। ਆਪਣੇ ਕੋਲੇ ਬਾਈ ਆਪਦੇ ਕੋਲੇ ਘਰ ਦੇ 7-8 ਕਿੱਲੇ ਵਾਹਣ ਦੀ ਨੇ, 8, ਤੇ ਕੁਛ ਉਹਦੇ ਵਿੱਚ ਘਰ ਬਾਰ ਵੀ ਆ ਗਿਆ ਆਪਣਾ, ਤੇ ਕੁਛ ਆਪਾਂ 7-8 ਕਿੱਲੇ ਠੇਕੇ ਤੇ ਲੈਂਦੇ ਹਾਂ, 15 ਕਿੱਲਿਆਂ ਦੀ ਖੇਤੀ ਕਰਦੇ ਹਾਂ। ਮਿਹਨਤੀ ਬੰਦਿਆਂ ਦਿਨ ਰਾਤ ਮਿਹਨਤ ਕਰਕੇ ਕਮਾਈ ਕਰਕੇ ਖਾਣ ਵਾਲੇ ਆ। ਤੇ ਟਰੈਕਟਰ ਦਾ ਕਿਰਾਇਆ ਲਾ ਲੈਂਦੇ ਹਾਂ। ਤੇ ਹੁਣ ਜਿਵੇਂ ਰੂਟਾਵੇਟਰ ਦਾ ਕੱਦੂ ਦਾ ਪੂਰਾ ਜ਼ੋਰ ਹੈਗਾ, ਤੇ ਡੇਲੀ ਮੈਂ 2-4 ਕਿੱਲੇ ਕੱਦੂ ਦੇ ਕਰਿਆ ਆਉਣਾ ਗਾ, 1800 ਰੁਪਈਆ ਰੇਟ ਹੈਗਾ ਕੱਦੂ ਦਾ। ਤੇ ਵਿੱਚ ਹੀ ਚੱਲੀ ਜਾਂਦਾ ਕੰਮ ਬਾਈ, ਵਧੀਆ ਕਾਰੋਬਾਰ ਕਬੀਲਦਾਰੀ ਵਧੀਆ ਸੈੱਟ ਆ ਵਾਹਿਗੁਰੂ ਦੀ ਕਿਰਪਾ ਨਾਲ। ਮਿਹਨਤੀ ਆਪਦਾ ਜਿੰਨਾ ਕੁ ਮਿਹਨਤ ਨਾਲ ਆਪਦੇ ਬੱਚੇ ਪਾਲੀ ਜਾਂਦੇ। ਤੇ ਹੋਰ ਸਭ ਠੀਕ ਠਾਕ ਆ ਬਾਈ, ਵਧੀਆ। ਤੇ ਜਿੰਨੇ ਵੀ ਤੁਸੀਂ ਸਵਾਲ ਹੁੰਦੇ ਨੇ ਤੁਹਾਡੇ ਕੋਈ ਆਨਸਰ ਦਿਆ ਕਰਾਂਗੇ ਬੈਠਿਆਂ ਨੇ ਬਹਿ ਕੇ। ਤੇ ਥੋੜ੍ਹਾ ਜਿਹਾ ਹੁਣ ਕੰਮ 'ਚ ਇੰਨੇ ਰੁੱਝੇ ਹੋਏ ਸੀ, ਜਿੰਨਾ ਕਹਿ ਦਿਓ ਉਨਾ ਹੀ ਜ਼ਿਆਦਾ, ਕਿਉਂ ਖੇਤੀ ਦੇ ਬਾਈ ਇੱਕ ਤਾਂ ਆਪਣਾ ਪ੍ਰੋਪਰ ਪੱਕਾ ਬੰਦਾ ਨਹੀਂ ਰੱਖਿਆ ਹੋਇਆ। ਜਿਹੜਾ ਬੰਦਾ ਆਪਣਾ ਟੈਂਪਰੇਰੀ ਕਦੇ ਕਦੇ ਆਉਂਦਾ ਗਾ, ਜਿੱਦੇ ਆਪਾਂ ਨੂੰ ਦਿਹਾੜੀ ਦੀ ਲੋੜ ਹੁੰਦੀ ਆ ਉੱਦੇ ਆਪਾਂ ਦਿਹਾੜੀਆਂ ਲਿਆਉਂਦੇ ਹਾਂ, ਨਹੀਂ ਆਪਾਂ ਵੱਧ ਤੋਂ ਵੱਧ ਆਪ ਸਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਰ ਦਿਆਂਗੇ। ਤੇ 7-8 ਪਸ਼ੂ ਨੇਗੇ ਤੇ ਚਾਰ ਪਾ ਲੈਣਾ ਸਾਲ ਭਰ ਦਾ ਆਪਾਂ ਨੂੰ। ਹੁਣ ਚਾਰ ਹਜੇ 10 ਕੁ ਦਿਨਾਂ ਨੂੰ ਖੋਲ੍ਹ ਲਾਂਗੇ। ਅੱਜ ਚਾਰ ਪਾਏ ਨੂੰ 19 ਦਿਨ ਹੋ ਗਏ ਤੇ 10 ਕੁ ਦਿਨ ਹੋਰ ਲੰਘ ਜਾਣਗੇ, 30-35 ਦਿਨਾਂ ਨਾਲ ਚਾਰ ਖੁੱਲ੍ਹ ਜਾਂਦਾ ਵਧੀਆ। ਤੇ ਬਾਈ ਆਹ ਪਸ਼ੂ ਸੂਣ ਵਾਲੇ ਨੇ 3-4 ਹੁਣ, ਮਿਹਨਤ ਨਾਲ ਸਭ ਠੀਕ ਆ। ਤੇ ਪੁੱਛ ਲਿਆ ਕਰੋ ਸਵਾਲ ਬਾਈ, ਤੁਹਾਡੇ ਗੱਲਾਂ ਦਾ ਜਵਾਬ ਦੇਣਾ। ਜੋ ਤੁਸੀਂ ਸਾਨੂੰ ਡੇਲੀ ਸਾਡੀ ਵੀਡੀਓ 12-13 ਮਿੰਟ ਦੇਖਦੇ ਹੋ ਤੇ ਸਾਨੂੰ ਵਧੀਆ ਵਧੀਆ ਕਮੈਂਟ ਕਰਦੇ ਹੋ, ਤੇ ਸਾਨੂੰ ਵੀ ਹੋਰ ਚਾਅ ਹੁੰਦਾ, ਪੂਰਾ ਮਨ ਪੂਰਾ ਖੁਸ਼ ਹੁੰਦਾ, ਤੇ ਫਿਰ ਤੁਹਾਨੂੰ ਮਤਲਬ ਕਿ ਮਿਲਣ ਨੂੰ, ਤੁਹਾਡੇ ਨਾਲ ਗੱਲਾਂ ਕਰਨ ਨੂੰ ਹੋਰ ਵੱਧ ਜੀਅ ਕਰਦਾ। ਇਸੇ ਕਰਕੇ ਬਾਈ ਕੋਈ ਗੱਲ ਨਹੀਂ, ਤੁਸੀਂ ਪੁੱਛ ਲਿਆ ਕਰੋ, ਤੁਹਾਡੇ ਸਵਾਲਾਂ ਦੇ ਜਵਾਬ ਹਾਜ਼ਰ ਹਾਂ ਦੇਣ ਨੂੰ। ਤੇ ਆਪਣੇ ਨਾਲ ਹੀ ਭਾਈਚਾਰਾ ਬਣਾ ਕੇ ਰੱਖਿਓ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਆ ਕਰੋ। ਤੇ ਹੁਣ ਆ ਗਏ ਨੇ ਰਿਸ਼ਤੇਦਾਰ, ਤੇ ਮੈਂ ਬਲੌਗ ਬਣਾਉਂਦੇ ਬਣਾਉਂਦੇ ਰਿਸ਼ਤੇਦਾਰ ਆ ਗਏ ਨੇ, ਤੇ ਮਿਲਦੇ ਹਾਂ ਆਪਾਂ। ਤੇ ਆ ਗਏ ਨੇ ਹੁਣ ਰਿਸ਼ਤੇਦਾਰ, ਮਾਮਾ ਤੇ ਮਾਮੀ ਹੋਰੀ, ਮਾਮੇ ਦਾ ਮੁੰਡਾ।
ਮਾਮਾ ਤੇ ਮਾਮੀ ਦਾ ਮੁੰਡਾ ਆ ਰਹੇ ਨੇ, ਮਾਮਾ ਨਾ ਕਹਿੰਦੇ।
ਮਾਮਾ ਨਹੀਂ ਆਇਆ?
ਮਾਮਾ ਨਹੀਂ ਆਉਂਦਾ।
ਠੀਕ ਹੈ।
ਆਏ ਜਾਉ।
ਹੋਰ ਕੱਲੀ ਠੀਕ ਹੈ ਮੰਮੀ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਕਿਵੇਂ ਬਾਹਲੇ ਲਿਬੜਿਆ ਜਾ ਪਿਆ?
ਮੈਂ ਮੋਟਰ ਪਾ ਕੇ ਆਵਾਂ ਮੈਂ ਹੁਣ, ਹਜੇ ਆ ਕੇ ਖੜੇ ਹੀ ਸੀਗਾ।
ਅੱਛਾ।
ਮੋਟਰ ਪਾ ਕੇ ਹੁਣ ਬਾਈ ਖੜਾਇਆ ਆਪਾਂ ਰੂਟਾਵੇਟਰ। ਰੂਟਾਵੇਟਰ ਪਾ ਕੇ ਖੜਾਤਾ, ਸਵੇਰੇ 5 ਵਜੇ ਕੱਦੂ ਕਰਨ ਜਾਊਂਗਾ ਮੈਂ। ਮੋਟਰ ਵਾਲਾ ਪੀਂਗਾ ਟੀਂਗਾ ਕੱਢਿਆ ਗੁਰਜੀਤ ਦੇ ਘਰੇ ਤੇ ਹੁਣ ਰੂਟਾਵੇਟਰ ਪਾ ਕੇ ਖੜਾਤਾ ਤੇ ਹੁਣ ਸਵੇਰੇ 5 ਵਜੇ ਕੱਦੂ ਕਰਨ ਵਗ ਜੂ, ਕਿਉਂ ਲਾਈਟ ਆਉਂਦੀ ਹੈ 3-4 ਵਜੇ ਆਉਂਦੀ ਹੈ, 4:30 ਵਜੇ ਤੜਕੇ, ਉਦੋਂ ਖੱਤੇ ਭਰ ਜਾਂਦੇ ਨੇ ਲੋਕਾਂ ਦੇ। ਤਿੰਨ ਘਰਾਂ ਦਾ ਕੱਦੂ ਕਰੀ ਜਾਂਦਾ ਮੈਂ ਥੋੜ੍ਹਾ ਥੋੜ੍ਹਾ। ਅੱਜ ਕਰਿਆ 2-2 ਕਿੱਲੇ ਡੇਢ ਡੇਢ, ਤੇ ਤੜਕੇ ਫੇਰ ਵਾਹਣ ਭਰ ਜੂ ਨਾਲ ਹੁੰਦੇ ਉਹਦੀ ਖੱਤਾ ਖੱਤਾ ਕਰਕੇ 12-1 ਵਜੇ ਥਾਈਂ ਲਾਈਟ ਚੱਲਦੀ ਆ, ਉਦੋਂ ਤੱਕ ਕੱਦੂ ਕਰੀ ਜਾਂਦੇ ਆ। ਤੇ ਆਪਦੀ ਮਿਹਨਤ ਆ ਭਰਾਵੋ, ਤੇ ਰਿਸ਼ਤੇਦਾਰਾਂ ਨੇ ਕਰਦੇ ਗੱਲਾਂ ਬਾਤਾਂ। ਆਉਣ ਦੇ ਸੰਧਾਰਿਆਂ ਦਾ ਜ਼ੋਰ ਚੱਲੀ ਜਾਂਦਾ, ਰੋਜ਼ ਲਗਾਤਾਰ ਆਉਂਦੇ ਨੇ। ਅੱਜ ਮਾਮੀ ਉਰੀ ਆਏ ਸੀ ਤੇ ਇਹ ਆ ਮਾਮੇ ਦਾ ਮੁੰਡਾ ਸਾਡੇ ਦਾ, ਇਹ ਬੜੂ ਸਾਹਿਬ ਪੜ੍ਹ ਕੇ ਆਏ ਨੇ ਹੁਣ ਆਉਣ। ਮਾਮੀ ਪਾਰ ਆਏ ਨੇ ਨਾ?
ਹਾਂ, ਪਰ ਆਏ।
ਪਾਰ ਆਏ ਨੇ। ਮਾਮੇ ਦੀ ਕੁੜੀ ਆ ਬਾਕੀ ਬਾਹਰ, ਉਹ ਹੋ ਗਈ ਪਰਦੇਸਣ। ਇਹ ਆ ਸਾਡੀ ਛੋਟੀ ਮਾਮੀ ਸਾਰਿਆਂ ਨੂੰ।
ਮਾਮੀਆਂ ਬਥੇਰੀਆਂ ਸੁੱਖ ਨਾਲ।
ਕੱਲ ਮਾਮੀ ਆਈ, ਕੱਲ ਸਾਨੂੰ ਮਿਲੀ ਨਹੀਂ ਸੀਗੀ ਮਾਮੀ।
ਹੋਰ ਨਹੀਂ, ਕੱਲ ਮੈਂ ਉੱਥੇ
ਕੱਲ੍ਹ ਅਮਨ ਹੋਰੀ ਰੂੜੇ ਕੀ ਗਏ ਸੀਗੇ, ਤੁਹਾਨੂੰ ਦਿਖਾਈ ਸੀ ਵੀਡੀਓ ਬਾਈ, ਤੇ ਕੱਲ੍ਹ ਮਾਮੀ ਮਿਲੀ ਨਹੀਂ।
ਕੱਲ ਮਾਮੀ ਵੀ ਸੰਧਾਰਾ ਦੇਣ ਗਈ ਸੀ ਮਾਮੀ ਨੂੰ ਦੂਜੇ ਵਾਰ ਵਿਚਾਰੀ ਨੂੰ।
ਹੋਰ ਨਹੀਂ, ਮੈਂ ਕਿਹਾ ਫਿਰ ਭੈਣੇ ਪਈ ਚੀਜ਼ ਘਰੇ ਖਰਾਬ ਹੋ ਜਾਂਦੀ ਹੈ ਹਨਾ,
ਕੁੜੀਆਂ ਵਾਲੀਆਂ ਹੋਰ।
ਹੋਰ
ਫੜਾਉਣੀ ਦੇਣੀ ਦੇਣੀ ਚੱਲ।
ਉਹ ਹਵਾ ਜੀ ਲੱਗ ਕੇ ਬਿਸਕੁਟ ਹੋ ਜਾਂਦੇ ਆ ਮਾਮੀ।
ਮੈਂ ਵੀ ਅੱਜ ਕਰਾ ਕੇ ਲਿਆਈ ਆ, ਕੱਲ ਨੂੰ ਜਾਵਾਂਗੇ ਅਸੀਂ ਵੀ, ਅੱਜ ਕਰਾ ਕੇ ਲਿਆਏ ਬਿਸਕੁਟ।
ਹਾਂ, ਅੱਛਾ, ਅੱਜ ਕਰਾ ਕੇ ਲਿਆਓ। ਅੱਛਾ,
ਹੋਰ ਜਦੋਂ ਟਾਈਮ ਲੱਗਿਆ ਬਾਕੀ ਇਹਨਾਂ ਦਾ ਹਨਾ ਸੁੱਖ ਨਾਲ ਇਹਦੇ ਤਾਂ ਸੰਧਾਰੇ ਦੇਣ ਵਾਲੇ ਰੰਗ ਤਾਂ ਸਾਰਿਆਂ ਦੇ ਹੀ ਲੱਗਿਆ।
ਚੱਲ ਕੋਈ ਨਾ, ਆਏ ਆਉਣਾ ਤਾਂ।
ਹਾਂ ਤੇ ਹਾਂ, ਖੁਸ਼ੀਆਂ ਨਾਲ ਹੀ ਦਬਾਉਂਦਾ ਦੇਖ, ਪਰ ਆਪਣੇ ਤੇ ਮੁਸੀਬਤ ਆ ਗਈ ਤੀ, ਐਂ ਲੰਘ ਗਿਆ ਤੀ ਸਾਰਾ ਉਹ ਸਾਰੇ ਤਿਉਹਾਰ ਐਂ ਲੰਘ ਗਏ ਤੇ ਖੁਸ਼ੀਆਂ ਭਰਿਆ ਰਹੇ।
ਹਾਂ, ਤਾਂ ਹੀ ਤਾਂ ਕਹਿੰਦੀ ਮਹਾਰਾਜ ਖੁਸ਼ੀਆਂ ਨਹੀਂ ਦਵਾਉਂਦਾ ਹੈ। ਹੋਰ।
ਫੇਰ ਅਗਲਾ ਬਹਾਨੇ ਨਾਲ ਮਿਲ ਜਾਂਦਾ ਧੀ ਭੈਣ ਨੂੰ, ਤੇ ਨਾਲੇ ਅਗਲਾ ਭਾਈ ਦੋ ਸਰਜੀ ਦੇ ਜਾਂਦਾ
ਹਾਂ,
ਬਾਈ ਖਿੱਚਵੇਂ ਟਾਈਮ ਨੇ, ਰਿਸ਼ਤੇਦਾਰੀਆਂ ਮਾਮੀ ਨੇ ਇੱਧਰ ਆ ਗਈਆਂ ਉਰੇ ਸਾਰੀਆਂ, ਮਾਮੀ ਨੇ ਪੇਕੇ ਮੱਤੀ ਨੇ, ਤੇ ਚਾਰੇ ਪਾਸੇ ਹੀ ਘੁੰਮਣਾ ਪੈ ਜਾਣਾ,
ਕੁੜੀਆਂ ਤਾਂ।
ਤਾਈਆਂ ਨੇਰਾ ਹੋ ਗਿਆ।
ਐਂ ਕਿਹਾ ਕਵੇਲਾ ਹੋ ਜਾਂਦਾ, ਬਿੰਦ ਬਿੰਦ ਨਾਲ ਹੀ ਟਾਈਮ ਲੰਘ ਜਾਂਦਾ।
ਹੋਰ ਤਾਈਆਂ ਤਾਂ ਕਹਿੰਦੇ ਆ ਤੇ ਉਹ ਸੀਗਾ ਇਹ। ਚਲ ਕੋਈ ਨਾ ਮਨੀ, ਕੋਈ ਨਾ, ਫੇਰ ਕੀ ਹੋ ਗਿਆ?
ਨਹੀਂ ਕੋਈ ਨਾ, ਫੇਰ ਕੀ ਹੋ ਗਿਆ, ਉਹਦਾ ਜੀ ਲੱਗਿਆ ਕੁੜੀ ਦਾ ਵਧੀਆ?
ਨਹੀਂ ਹਾਂ, ਲੱਗਿਆ ਲੱਗਿਆ ਭੈਣੇ, ਹਾਂ।
ਚੱਲ ਸ਼ੁਕਰ ਹੈ।
ਤੇ ਉਹ ਸੀਗਾ ਨਹੀਂ ਆਏ, ਕੋਈ ਨਾ, ਫੇਰ ਕੀ ਹੋ
ਇਹ ਕਿਹੜਾ ਮੇਰੇ ਕੋਲ ਕਦੇ ਆਇਆ ਵਿਚਾਰਾ।
ਫਿਰ ਕੀ ਹੋ ਗਿਆ, ਇਹਦਾ ਵੀ ਫਰਜ਼
ਗਿਆ?
ਕੱਲੀ ਦਾ ਮਸਾਂ ਆਇਆਗਾ।
ਬਣਦਾ ਹੈ, ਜੇ ਤੁਸੀਂ ਇਹਦਾ ਇੰਨਾ ਕਰਦੇ ਹੋ।
ਆਏ ਨਹੀਂ, ਕੋਈ ਨਾ, ਫੇਰ ਕੀ ਹੋਇਆ?
ਹੋਰ
ਕੋਈ ਨਾ ਕੁੜੇ ਇਹਦਾ ਹੋਰ ਪਾਰ ਆਏ ਹੁਣ ਸਾਡੀ ਬਹੂ ਵਿਚਾਰੀ ਕਹਿੰਦੀ ਮੈਂ ਵੀ ਉਹ, ਮੈਂ ਕਿਹਾ ਨਾ, ਜਿੰਨਾ ਚਿਰ ਤੇਰੇ ਘਰੇ ਕੋਈ ਸ਼ਾਦੀ ਦਾ ਦਿਨ ਨਹੀਂ ਨਾ ਆਉਂਦਾ, ਓਨਾ ਚਿਰ ਅਸੀਂ ਸੰਧਾਰੇ ਕੀ।
ਹਾਂ,
ਚੱਲ ਜੇ ਆ ਮੁੰਡੇ ਦਾ ਸ਼ਗਨ ਸੱਪਾ ਹੋ ਗਿਆ, ਮੈਂ ਕਿਹਾ ਅੱਸੂ ਤੋਂ ਲੋਹੜੀ ਤੋਂ ਦੀਵਾਲੀ ਤੋਂ ਪਹਿਲਾਂ, ਫਿਰ ਤੂੰ ਦੀਵਾਲੀ ਵੇਲੇ ਦੇ, ਚੱਲ ਤੇਰੇ ਘਰੇ ਸ਼ਗਨ ਹੋ ਜੇ।
ਹੋਰ ਹਾਂ, ਦੀਵਾਲੀ ਵੇਲੇ ਹਾਂ
ਅੱਜ ਤਾਂ ਪ੍ਰਸੌਦੀ ਦਾ ਭੋਗ ਪਿਆ, ਮੈਂ ਕਿਹਾ ਹਜੇ ਤੂੰ ਸ਼ਗਨ ਦਿੰਦੀ ਕੀ ਸੋਹਣੀ ਲੱਗਦੀ ਸਾਨੂੰ।
ਹਾਂ, ਹੋਰ
ਕੋਈ ਨਾ, ਸਾਰੀ ਉਮਰ ਹੀ ਦੇਵੋਗੇ ਸਾਨੂੰ ਵਿਹਾਰ ਤਾਂ ਭਾਈ।
ਸਾਰੀ ਉਮਰ ਹੀ ਦੇਣਾ ਹੁੰਦਾ ਧੀਆਂ ਨੂੰ ਤਾਂ।
ਹਾਂ, ਤਾਂ ਇਹ ਤਾਂ ਕਹਿੰਦੇ ਕੋਈ ਨਾ, ਕਹਿੰਦੀ ਆਏ ਅਗਲਾ ਕਹਿੰਦੀ, ਮੈਂ ਕਿਹਾ ਨਾ ਨਾ, ਕੋਈ ਨਹੀਂ ਕਹਿੰਦਾ, ਜਦੋਂ ਅਸੀਂ ਨਹੀਂ ਕਹਿੰਦੀਆਂ।
ਕੋਈ ਨਹੀਂ ਕਹਿੰਦਾ। ਅਸੀਂ ਨਹੀਂ ਕਹਿੰਦੀਆਂ ਹੋਰ।
ਹਾਂ, ਮੈਂ ਕਿਹਾ।
ਆ ਹੈਂਡ ਬ੍ਰੇਕ ਚੱਕ ਲੈ।